ਕਿਸਾਨਾਂ ਨੂੰ ਮਿਲਣ ਜਾ ਰਹੀ ਆ ਵੱਡੀ ਸਪੋਰਟ। ਸੰਯੁਕਤ ਕਿਸਾਨ ਮੋਰਚੇ ਦੀ ਹੋਣ ਵਾਲੀ ਹੈ ਮੀਟਿੰਗ। ਮੀਟਿੰਗ ਤੋਂ ਬਾਅਦ ਲਿਆ ਜਾ ਸਕਦਾ ਹੈ ਵੱਡਾ ਫੈਸਲਾ। ਤਾਂ ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚਾ ਹੁਣ ਗੈਰ ਸਿਆਸੀ ਰਾਜਨੀਤੀ ਮੋਰਚੇ ਦੇ ਵਿੱਚ ਸ਼ਾਮਿਲ ਹੋ ਸਕਦਾ। ਅੱਜ ਕਿਸਾਨ ਜਥੇਬੰਦੀਆਂ ਦੀ ਇੱਕ ਵੱਡੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਰੱਖੀ ਆ। ਬਲਵੀਰ ਸਿੰਘ ਰਾਜੇਵਾਲ ਸੰਯੁਕਤ ਕਿਸਾਨ ਮੋਰਚੇ ਦੇ ਜੋ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਬੀਤੇ ਕੱਲ ਇੱਕ ਜਿਹੜੀ ਜਾਣਕਾਰੀ ਇਹ ਸਾਂਝੀ ਕੀਤੀ ਸੀ ਕਿ ਜੋ ਮੀਟਿੰਗ ਅਸੀਂ ਲੇਟ ਕਰਨੀ ਸੀ, ਉਹ ਮੀਟਿੰਗ ਅਸੀਂ ਅੱਜ ਹੀ ਕਰਨ ਜਾ ਰਹੇ ਹਾਂ। ਯਾਨੀ ਕਿ ਅੱਜ ਚੰਡੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੀ ਮੀਟਿੰਗ ਹੋਵੇਗੀ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਨੂੰ ਗੈਰ ਸਿਆਸੀ ਰਾਜਨੀਤੀ ਮੋਰਚਾ ਜੋ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਚੱਲ ਰਿਹਾ, ਜੋ SKM ਹੈ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੂੰ ਜਿਹੜਾ ਆ ਸੱਦਾ ਦਿੱਤਾ ਗਿਆ ਸੀ, ਸੱਦਾ ਦਿੱਤਾ, ਸੱਦਾ ਪਰ ਕਈਆਂ ਨੇ ਪ੍ਰਵਾਨ ਨਹੀਂ ਕੀਤਾ। ਸੱਦੇ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੂੰ ਤਾਂ ਮਿਲਣ ਦੇ ਲਈ ਕਿਸਾਨ ਲੀਡਰ ਪਹੁੰਚ ਰਹੇ ਨੇ, ਪਰ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਲੀਡਰ ਨਹੀਂ ਪਹੁੰਚ ਰਹੇ। ਹਾਲਾਂਕਿ ਰੁਲਦੂ ਸਿੰਘ ਮਾਨਸਾ ਨੇ ਸਿੱਧੇ ਤੌਰ ਦੇ ਉੱਤੇ ਕਹਿਤਾ ਕਿ ਮੈਂ ਨਹੀਂ ਜਾਂਦਾ ਜਦੋਂ ਤੱਕ ਦੋਵੇਂ ਫੋਰਮਾਂ ਦੇ ਜਿਹੜੇ ਦੋਵੇਂ ਪ੍ਰਧਾਨ ਨੇ, ਦੋਵੇਂ ਜਿਹੜੇ ਫੋਰਮ ਨੇ, ਉਹਨਾਂ ਦੇ ਜੋ ਕੋਆਰਡੀਨੇਟਰ ਨੇ, ਜੋ ਲੀਡਰ ਨੇ, ਉਹ ਸਾਈਨ ਨਹੀਂ ਕਰਦੇ ਉਸ ਚਿੱਠੀ ਦੇ ਉੱਤੇ, ਉਸ ਸੱਦੇ ਵਾਲੀ ਚਿੱਠੀ ਦੇ ਉੱਤੇ। ਕਿਉਂਕਿ ਜੋ ਚਿੱਠੀ ਭੇਜੀ ਗਈ ਸੀ, ਜੋ ਸੱਦਾ ਭੇਜਿਆ ਸੰਯੁਕਤ ਕਿਸਾਨ ਮੋਰਚੇ ਨੂੰ KMM ਦੇ ਵੱਲੋਂ, ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ, ਉਸ ਚਿੱਠੀ ਦੇ ਉੱਤੇ ਸਰਬਣ ਸਿੰਘ ਪੰਧੇਰ ਦੇ ਸਾਈਨ ਨੇ, ਸਰਬਣ ਸਿੰਘ ਪੰਧੇਰ ਦੇ ਸਾਈਨ ਨੇ, ਜਗਜੀਤ ਸਿੰਘ ਡੱਲੇਵਾਲ ਦੇ ਸਾਈਨ ਨਹੀਂ ਆ। ਦੂਜੇ ਪਾਸੇ ਵੀ ਇਤਰਾਜ਼ ਜਤਾਇਆ ਜਾ ਰਿਹਾ ਕਿ ਇਕੱਲਾ ਜਗਜੀਤ ਸਿੰਘ ਡੱਲੇਵਾਲ ਕਿਉਂ ਮਰਨ ਵਰਤ ਦੇ ਉੱਤੇ ਬੈਠਾ, ਬਾਕੀ ਕਿਸਾਨ ਲੀਡਰ ਕਿਉਂ ਨਹੀਂ ਬੈਠਦੇ? ਜਗਜੀਤ ਸਿੰਘ ਡੱਲੇਵਾਲ 23 ਦਿਨਾਂ ਤੋਂ ਮਰਨ ਵਰਤ ਦੇ ਉੱਤੇ ਬੈਠੇ ਨੇ। ਹਾਲਾਂਕਿ ਉਹਨਾਂ ਨੂੰ ਮਿਲਣ ਦੇ ਲਈ ਤਾਂ ਸਾਰੇ ਪਹੁੰਚ ਰਹੇ ਨੇ, ਉਹਨਾਂ ਦੀ ਜਿਹੜੀ ਸਿਹਤਯਾਬੀ ਦੇ ਲਈ ਅਰਦਾਸਾਂ ਜ਼ਰੂਰ ਹੋ ਰਹੀਆਂ ਨੇ, ਗੁਰੂ ਘਰਾਂ ਦੇ ਵਿੱਚ ਵੀ ਅਰਦਾਸਾਂ ਹੋ ਰਹੀਆਂ ਨੇ, ਮੋਰਚੇ ਦੇ ਵਿੱਚ ਹਰ ਦਿਨ ਅਰਦਾਸ ਹੁੰਦੀ ਆ, ਸ਼ੰਭੂ ਬਾਰਡਰ ਦੇ ਉੱਤੇ ਵੀ ਅਰਦਾਸ ਦਿਹਾੜਾ ਮਨਾਇਆ ਗਿਆ ਸੀ, ਉਹਨਾਂ ਦੀ ਸਿਹਤਯਾਬੀ ਦੇ ਲਈ, ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕੀਤੀ ਗਈ ਸੀ। ਪਰ ਹੁਣ ਅੱਜ ਇਹ ਵੱਡੀ ਮੀਟਿੰਗ ਜਿਹੜੀ ਹੋਣ ਵਾਲੀ ਹੈ, ਇੱਕ ਪਾਸੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੀ ਵੱਡੀ ਮੀਟਿੰਗ, ਦੂਜੇ ਪਾਸੇ ਕਿਸਾਨੀ ਅੰਦੋਲਨ 2.0 ਦੀ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੈ। ਬਹੁਤ ਹੀ ਅਹਿਮ ਦਿਨ ਆ ਅੱਜ ਦਾ, ਕਿਉਂਕਿ ਜੇਕਰ ਅੱਜ ਦੇ ਦਿਨ ਦੀ ਗੱਲ ਕੀਤੀ ਜਾਵੇ, ਕਿਸਾਨ ਜਿਹੜੇ ਨੇ ਜੋ ਬਾਰਡਰਾਂ ਦੇ ਉੱਤੇ ਬੈਠੇ ਨੇ, ਉਹ ਅੱਜ ਪੰਜਾਬ ਦੇ ਵਿੱਚ ਰੇਲਾਂ ਰੋਕਣਗੇ 12 ਤੋਂ 3 ਵਜੇ ਤੱਕ। ਜੋ ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਵੱਲੋਂ 23 ਦਸੰਬਰ ਨੂੰ ਵੱਡਾ ਪ੍ਰੋਗਰਾਮ ਉਲੀਕਿਆ ਗਿਆ, ਪਰ ਉਸ ਤੋਂ ਪਹਿਲਾਂ, ਕਿਉਂਕਿ 23 ਦਸੰਬਰ ਨੂੰ ਵਿਰੋਧ ਦਿਵਸ ਮਨਾਇਆ ਜਾ ਰਿਹਾ, ਪਰ ਉਸ ਤੋਂ ਪਹਿਲਾਂ ਜਿਹੜੇ ਕਿਸਾਨ ਲੀਡਰ ਅੱਜ ਮੀਟਿੰਗ ਕਰਨਗੇ, ਮੀਟਿੰਗ ਦੇ ਵਿੱਚ ਇਹ ਫੈਸਲਾ ਲੈਣਗੇ ਕਿ ਸੰਯੁਕਤ ਕਿਸਾਨ ਮੋਰਚਾ KMM ਦਾ ਸਾਥ ਦੇਵੇਗਾ ਜਾਂ ਫਿਰ ਆਪਣੀ ਵੱਖਰੀ ਡਫਲੀ ਵਜਾਵੇਗਾ। ਤਾਂ ਵੱਖੋ ਵੱਖਰੀਆਂ ਡਫਲੀਆਂ ਜ਼ਰੂਰ ਵੱਜਦੀਆਂ ਹੋਈਆਂ ਨਜ਼ਰ ਆਈਆਂ। ਕਿਸਾਨ ਜਿਹੜੇ ਨੇ ਵਿਚਾਰਧਾਰਾ ਜਿਹੜੀ ਉਹਨਾਂ ਦੀ ਆਪਸ ਦੇ ਵਿੱਚ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ। ਵਖਰੇਵੇਂ ਜ਼ਰੂਰ ਨੇ, ਇੱਕ ਦੂਜੇ ਦੇ ਪਰਦੇ ਜ਼ਰੂਰ ਫਰੋਲਦੇ ਹੋਏ ਨਜ਼ਰ ਆ ਰਹੇ ਨੇ। ਖਾਸ ਕਰਕੇ ਰੁਲਦੂ ਮਾਨਸਾ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਮੋਰਚਾ ਪਹਿਲਾਂ ਲੱਗਿਆ ਸੀ, ਖੇਤੀ ਕਾਨੂੰਨ ਰੱਦ ਕਰਵਾਏ ਸੀ, ਉਦੋਂ ਅਸੀਂ ਜਿੱਤੇ ਸੀ। ਜਿੱਤੇ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਆਪਣੇ ਵੱਖਰੇ ਤੌਰ ਦੇ ਉੱਤੇ ਗਏ। ਅਸੀਂ ਕਿਹਾ ਵੀ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਣਾ, ਨਤਮਸਤਕ ਹੋਣਾ, ਗੁਰੂ ਸਾਹਿਬ ਦਾ ਧੰਨਵਾਦ ਕਰਨਾ, ਆਸ਼ੀਰਵਾਦ ਲੈਣਾ ਆ, ਪਰ ਉਹ ਕਹਿੰਦੇ ਅਸੀਂ ਅਲੱਗ ਜਾਣਾ। ਤਾਂ ਕਹਿੰਦੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਸਾਨੂੰ ਕਿਹੜਾ ਪੁੱਛ ਕੇ ਬੈਠੇ ਨੇ, ਅਸੀਂ ਹੁਣ ਉਹਦੇ ਵਿੱਚ ਕੀ ਕਰ ਸਕਦੇ ਹਾਂ। ਇਸ ਤਰੀਕੇ ਦੀ ਜਿਹੜੀ ਬਿਆਨਬਾਜ਼ੀ ਆ, ਖੈਰ ਅਜਿਹੇ ਸਮੇਂ ਦੇ ਉੱਤੇ ਨਹੀਂ ਦੇਣੀ ਚਾਹੀਦੀ, ਕਿਉਂਕਿ ਜੋ ਸਰਕਾਰਾਂ ਨੇ ਉਹ ਇਹੀ ਕੁਝ ਚਾਹੁੰਦੀਆਂ ਨੇ ਕਿ ਕਿਸਾਨਾਂ ਦੇ ਵਿੱਚ ਪਾੜ ਪਵੇ। ਤਾਂ ਜਿਹੜੀ ਆ ਉਹ ਨੀਤੀ ਅੰਗਰੇਜ਼ਾਂ ਵਾਲੀ ਜਿਹੜੀ ਆ ਜ਼ਰੂਰ ਕਿਤੇ ਨਾ ਕਿਤੇ ਬਣ ਜਾਂਦੀ ਆ ਕਿ ਪਾੜੋ ਤੇ ਰਾਜ ਕਰੋ। ਉਹ ਇਸੇ ਤਰੀਕੇ ਦੇ ਨਾਲ ਅੰਦੋਲਨਾਂ ਨੂੰ ਤਾਰਪੀਡੋ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੋ ਜਾਂਦੀਆਂ ਨੇ ਫਿਰ ਤਾਂ। ਪਰ ਇਸ ਮੌਕੇ ਅਜਿਹੀ ਬਿਆਨਬਾਜ਼ੀ ਕਰਨ ਦਾ ਨਹੀਂ ਹੈ। ਇਹ ਮੌਕਾ ਆ ਸਾਰੀਆਂ ਇੱਕ ਜਿਹੜੀਆਂ ਨੇ ਜਥੇਬੰਦੀਆਂ, ਉਹਨਾਂ ਨੂੰ ਇੱਕ ਹੋ ਕੇ ਇੱਕ ਰਸਤੇ ਦੇ ਉੱਤੇ ਚੱਲਣ ਦੀ, ਇੱਕ ਹੋ ਕੇ ਜਦੋਂ ਚੱਲੋਗੇ ਤਾਂ ਏਕੇ ਦੇ ਵਿੱਚ ਜਿਹੜਾ ਬਲ ਜ਼ਰੂਰ ਹੁੰਦਾ ਆ, ਤਾਂ ਤੁਹਾਨੂੰ ਵੱਡੀ ਜਿੱਤ ਜ਼ਰੂਰ ਹਾਸਲ ਹੋ ਸਕਦੀ ਹੈ। ਤਾਂ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਇਹ ਵੱਡੀ ਇੱਕ ਮੀਟਿੰਗ ਹੋਣ ਜਾ ਰਹੀ ਆ। ਮੀਟਿੰਗ ਤੋਂ ਬਾਅਦ ਫੈਸਲਾ ਕੀ ਆਉਂਦਾ, ਉਹ ਦੱਸਾਂਗੇ ਤੁਹਾਨੂੰ। ਪਰ ਜੋ ਮੀਟਿੰਗ ਤੋਂ ਪਹਿਲਾਂ ਰਾਜੇਵਾਲ ਨੇ ਵੱਲੋਂ, ਬਲਬੀਰ ਸਿੰਘ ਰਾਜੇਵਾਲ ਨੇ ਗੱਲ ਕਹੀ ਸੀ, ਉਹ ਵੀ।